ਡੰਡੋਤ ਬੰਦਨ ਇਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋ ਕੋ ਟਲ ਗੁਰ ਸੇਵੀਐ, ਨਿਸੈ ਨਿਸਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਬਸੰਤ ਸਵਰਗ ਲੋਕਾ, ਜਿਤੈ ਪ੍ਰਿਥੀ ਨਵ ਖੰਡਣੈ। ਬਿਸਰੰਤ ਹਰ ਗੋਪਾਲੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਬਸੰਤ ਸਵਰਗ ਲੋਕਾ, ਜਿਤੈ ਪ੍ਰਿਥੀ ਨਵ ਖੰਡਣੈ। ਬਿਸਰੰਤ ਹਰ ਗੋਪਾਲੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਕੋਦ ਕੋੜ ਤਮਾਸਿਆ, ਚਿਤ ਨਾ ਵਸਲਾਉ। ਨਾਨਕਾ ਕੋੜੀ ਨਰਕ ਬਰਾਬਰੇ, ਓਝੜਾ ਸੋਈ ਥਾਉ। ਪੌੜੀ। ਮਹਾ ਭਿਆਨ ਧਿਆਨ ਨਗਰ ਕਰ ਮਾਨਿਆ। ਝੂੜ ਸਮਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਹੰਕਾਰ ਫਿਰੈ ਦੀਵਾਨਿਆ। ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਬਿਨ ਪੂਰਾ ਗੁਰਦੇਵ ਫਿਰੈ ਸਿਰ ਤਾਨਿਆ। ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਬਿਨ ਪੂਰਾ ਗੁਰਦੇਵ ਫਿਰੈ ਸਿਰ ਤਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚ ਹੈ ਸੋਚ ਨ ਹੋਵੀਜੈ ਸੋਚੀ ਲਖ ਵਾਰ, ਚੁੱਪ ਹੈ ਚੁੱਪ ਨ ਹੋਵੀਜੈ ਲਾਇ ਰਹਾ ਲਿਵ ਤਾਰ। ਭੁਖਿਆ ਪਗਲੋਤਰੀ।
ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾ ਲਾਖੋ ਤੈਂ ਖਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟਾ ਪਾਰ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਕਾਰ ਹੁਕਮ ਨ ਕਿਹਾ ਜਾਈ, ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉਤੋਂ ਨੀਚ ਹੁਕਮ ਨੇਕ ਦੁਖ ਸੁਖ ਪਾਈਐ। ਇਕ ਨ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ, ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕਹੈ ਨ ਕੋਇ। ਗਾਵੇ ਕੋ ਤਾਣ ਹੋਵੈ ਕਿਸੈ ਤਾਣ, ਗਾਵੇ ਕੋ ਦਾਤ ਜਾਹਿ ਨਿਸ਼ਾਨ। ਗਾਵੇ ਕੋ ਗੁਣ ਵਡਿਆਈ ਚਾਰ, ਗਾਵੇ ਕੋ ਵਿਦਿਆ ਬਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇ, ਗਾਵੇ ਕੋ ਜੀ ਲੈ ਫਿਰਦੇ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਜ਼ਰਾ ਹਦੂਰ। ਕਥਨਾ ਕਥੀ ਨ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਹੁਕਮੀ ਹੁਕਮ ਚਲਾਈ ਰਾਹੋ, ਨਾਨਕ ਤਿਸੈ ਬੇਪਰਵਾਹੋ। ਸਾਚਾ ਸਾਹਿਬ ਸਚ ਨਾਇ ਭਾਖਿਆ ਭਰੋ ਪਾਰ, ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ। ਪੇਖ ਅੱਗੇ ਰਖੀਐ ਜੇ ਦਿਸੈ ਦਰਬਾਰ, ਮੋਹ ਕੇ ਬੋਲਣ ਬੋਲੀਐ ਜੇ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦੀ ਮੁਖ ਦਵਾਰ। ਨਾਨਕ ਐ ਜਾਣੀਐ ਸਭ ਆਪੇ ਸਚਿਆਰ, ਥਾਪਿ ਨ ਜਾਇ ਕੀਤਾ ਨੂੰ ਆਪਿਆ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੇ ਗੁਣ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰਿ ਸਭ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਸਮਾਈ, ਗੁਰ ਈਸਰੈ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਜਿਹੋ ਜਾਣਾ ਆਖਾ ਨਾਹੀ, ਕਹਿਣਾ ਕਥ ਨ ਜਾਈ, ਗੁਰਾਂ ਕਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਜਾਈ। ਤੀਰਥ ਨਾਵਾ ਜੇਤੀ ਭਾਵਾ ਬਿਨ ਭਾਣੇ ਕੇ ਨਾਇ ਕਰੇ, ਜੇਤੀ ਸਿਰਟ ਪਾਈ ਵੇਖਾਂ ਬਿਨ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨਾ ਜਵਾਹਰ ਮਾਣਕ, ਜੇ ਗੁਰ ਕੀ ਸਿੱਖ ਸੁਣੀ ਗੁਰਾਂ ਕਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਜਾਈ। ਤੀਰਥ ਨਾਵਾ ਜੇ ਭਾਵ ਬਿਨ ਭਾਣੇ ਕੇ ਨਾਇ ਕਰੇ, ਜੇਤੀ ਸਿਰਟ ਪਾਈ ਵੇਖਾਂ ਬਿਨ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਗੁਰ ਕੀ ਸਿੱਖ ਸੁਣੀ ਗੁਰਾਂ ਕਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ ਹੁਰਦ ਸੁਣੀ ਹੋਏ, ਨਵਾ ਖੰਡਾ ਵਿੱਚ ਜਾਣੀਐ ਨਾਨਕ ਚਲੈ ਸਭ ਕੋਏ।
ਚੰਗਾ ਨਾਉ ਰਖਾਇ ਕਾ ਜਸ ਕੀਰਤ ਜਾ ਕਰੇ, ਜੇ ਤਿਸ ਨਦਰ ਲਾਵੀ ਤਾਂ ਬਾਤ ਨ ਪੁੱਛੈ ਕੇ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਖ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿ ਗੁਣ ਦੇ ਤਿਹਾ ਕੋ ਨ ਸੋਝੇ, ਜੇ ਤਿਸ ਗੁਣ ਕੋ ਕਰੇ। ਸੁਣਾ ਸਿਰ ਪੀਰ ਸਰਨਾ, ਸੁਣੈ ਧਰਤ ਨਿਰੰਕਾਰ, ਸੁਣਾ ਦੀਪ ਲੋਕ ਦਾ, ਸੁਣਾ ਪੋ ਨ ਸਕੈ ਕਾਲ। ਨਾਨਕ ਭਗਤਾਂ ਸਦਾ ਪ੍ਰਗਾਸ, ਸੁਣਾ ਦੂਖ ਪਾਪ ਕਾ ਨਾਸ। ਸੁਣਾ ਈਸਰ ਬ੍ਰਹਮਾਇੰਦ, ਸੁਣਾ ਮੁਖ ਸਲਾਣ ਮੰਦ, ਸੁਣਾ ਜੋਗ ਜੁਗਤਨ ਭੇਦ, ਸੁਣਾ ਸਾਧ ਸੰਗਤ ਵੇਦ। ਨਾਨਕ ਭਗਤਾਂ ਸਦਾ ਪ੍ਰਗਾਸ, ਸੁਣਾ ਦੂਖ ਪਾਪ ਕਾ ਨਾਸ, ਸੁਣਾ ਸਤ ਸੰਤੋਖ ਗਿਆਨ, ਸੁਣਾ ਅਠ ਸਠ ਕਾ ਇਸ਼ਨਾਨ। ਸੁਣਾ ਪੜ ਪੜ ਪਾਏ ਮਾਨ, ਸੁਣਾ ਲਾਗੇ ਸਹਿਜ ਧਿਆਨ। ਨਾਨਕ ਭਗਤਾਂ ਸਦਾ ਪ੍ਰਗਾਸ, ਸੁਣਾ ਦੂਖ ਪਾਪ ਕਾ ਨਾਸ। ਸੁਣਾ ਸਰਵਣਾ ਕੇ ਗਾ, ਸੁਣਾ ਸ਼ੇਖ ਪੀਰ ਪਾਤਸ਼ਾਹ, ਸੁਣਾ ਅੰਧੇ ਪਾਵੇ ਰਹਾ, ਸੁਣਾ ਤੁਰ ਸਗਾਹੋ। ਨਾਨਕ ਭਗਤਾਂ ਸਦਾ ਪ੍ਰਗਾਸ, ਸੁਣਾ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕੇ ਨ ਜਾਏ, ਜਿਸ ਕਾ ਪਛੈ ਪਛਤਾਏ, ਕਾਜ ਕਰਮ ਲਿਖਣ ਹਾਰ, ਮੰਨੇ ਕਾ ਵੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨਾ ਸੁਰਤ ਮਨ ਬੁੱਧ, ਮੰਨਾ ਸਗਲ ਭਵਨ ਕੀ ਸੁਧ, ਮੰਨਾ ਮੂੰਹ ਚੋਟਾ ਨਾ ਖਾਏ, ਮੰਨੇ ਜਮ ਕੇ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨਾ ਮਾਰਗ ਠਾਕ ਨ ਪਾਏ, ਮੰਨਾ ਪਾਸ ਪ੍ਰਗਟ ਜਾਏ। ਮੰਨਾ ਬਾਗ ਨ ਚੱਲੇ ਪੰਥ, ਮੰਨਾ ਧਰ ਸ਼ਕਤੀ ਸਰਬੰਦ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੈ ਮੁਖ ਦੁਆਰ, ਮੰਨੈ ਪਰਵਾਰ ਸਾਧਾਰ, ਮੰਨੈ ਤਰ ਤਰ ਗੁਰ ਸਿੱਖ, ਮੰਨੈ ਨਾਨਕ ਭਵ ਨ ਭੇਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਜ ਪ੍ਰਵਾਨ ਪੰਜ ਪ੍ਰਧਾਨ, ਪੰਚੈ ਪਾਵੈ ਦਰਗਾਹ ਮਾਨ, ਪੰਚੈ ਸੁਤ ਰਜਾਨ, ਪੰਚੈ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕਰਨ ਲੈ ਸਮਾਰ। ਧੋ ਧਰਮ ਦੇ ਕਾ ਪੂਤ, ਸੰਤੋਖ ਤਪ ਰਖਿਆ ਜਿਨ ਸੂਤ। ਜੇ ਕੋ ਬੁਝੈ ਵਿਚਾਰ, ਧਵਲਾ ਪੁਰ ਕੇਤਾ ਭਾਰ, ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਰਤ ਨ ਕਵਣ ਜੋਰ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਾ ਪੜੀ ਕਲਾਵੇ, ਲੇਖਾ ਲਿਖ ਜਾਣੈ ਕੋਈ, ਲੇਖਾ ਲਿਖਿਆ ਕੀਤਾ ਹੋਏ। ਕੀਤਾ ਤਾਨ ਸਮਾਲਿਓ ਰੂਪ, ਕੀਤੀ ਦਾਤ ਜਾਣੈ ਕੌਣ ਪੂਤ। ਕੀਤਾ ਵਿਸਾਲ ਕਬਾਵ, ਤਿਸ ਤੇ ਹੋਇ ਲਖ ਦਰਿਆਵ। ਕੁਦਰਤ ਗੁਣ ਕਾਮ ਵਿਚਾਰ, ਬਾਰੇ ਜਾਵਾ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਦਾ ਨਿਰੰਕਾਰ। ਸੰਗ ਜਪ ਸੰਗ ਭਾਵ ਸੰਗ ਪੂਜਾ ਸੰਗ ਤਪ ਤਾਪ, ਸੰਗ ਗ੍ਰੰਥ ਮੁਖ ਪਾਠ, ਸੰਗ ਜੋਗ ਮਾ ਰਹਿ ਉਦਾਸ। ਸੰਗ ਭਗਤ ਗੁਣ ਗਿਆਨ ਵਿਚਾਰ, ਸੰਗ ਸੰਤੀ ਸੰਗ ਦਾਤਾਰ, ਸੰਗ ਸੂਰਮ ਭਵਸਾਰ, ਸੰਗ ਮੋਹ ਲਿਵ ਲਾਏ ਤਾਰ।
ਕੁਦਰਤ ਕਵਣ ਕਾ ਵਿਚਾਰ, ਬਾਰੇ ਜਾਵੈ ਇਕ ਵਾਰ। ਜੋ ਤੁਧ ਭਾਵੈ ਸਹਿ ਪ੍ਰਕਾਰ, ਤੂੰ ਸਦਾ ਸਦਾ ਨਿਰੰਕਾਰ। ਸਾਖ ਮੂਰਖ ਅੰਧ ਘੋਰ, ਸਾ ਚੋਰ ਹਰਾਮ ਖੋਰ, ਸਾ ਖਮਰ ਕਰ ਜਾਇ ਜੋਰ, ਸਾ ਗੜਬੜ ਹੱਤਿਆ ਕਮਾਏ। ਸਾ ਪਾਪੀ ਪਾਪ ਕਰ ਜਾਇ, ਸਾ ਕੂੜਾ ਕੂੜੇ ਫਿਰਾਇ, ਸਾ ਮਲੇਛ ਭਾਖਾ, ਸਾ ਨਿੰਦਕ ਸਿਰ ਕਰਾ ਭਾਰ। ਨਾਨਕ ਨੀਚ ਕੈ ਵਿਚਾਰ, ਬਾਰੇ ਜਾਵੈ ਇਕ ਵਾਰ। ਜੋ ਤੁਧ ਭਾਵੈ ਸਹਿ ਪ੍ਰਕਾਰ, ਤੂੰ ਸਦਾ ਸਦਾ ਨਿਰੰਕਾਰ। ਸੰਖ ਨਾਮ ਸੰਖ ਧਾਮ ਕਮ ਕਮ ਸੰਖ ਲੋ, ਸੰਖ ਸਿਰ ਭਾਰ। ਅਖਰੀ ਨਾਮ ਅਖਰੀ ਸਲਾ, ਅਖਰੀ ਗਿਆਨ ਗੀਤ ਨੂੰ ਆਖਰੀ ਲਿਖਣ ਬੋਲਣ ਬਾਣ। ਅਖਰਾ ਸਤਸੰਗ ਸੁਣੋ ਖਾਣ, ਜਿਨੇ ਲਿਖਤ ਤੇ ਸੰਨਾ, ਜੇ ਫਰਮਾਇ ਤੇ ਤੇ ਪਾਏ। ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੈ ਨਾਹੀ ਕੋ ਤਾਉ। ਕੁਦਰਤ ਕਵਣ ਕਾ ਵਿਚਾਰ, ਬਾਰੇ ਜਾਵੈ ਇਕ ਵਾਰ। ਜੋ ਤੁਧ ਭਾਵੈ ਸਹਿ ਪ੍ਰਕਾਰ, ਤੂੰ ਸਦਾ ਸਦਾ ਨਿਰੰਕਾਰ। ਭਰੀਆ ਅੰਤਰ ਤਾਂਦੇ ਪਾਣੀ ਧੋਤਾ ਉਤਰਸ ਕੇ, ਮੂਲ ਰੀਤੀ ਕੱਪੜੋ ਦੇ ਸਾਬਣ ਲਈਏ ਧੋਏ। ਭਰੀਐ ਮਤ ਪਾਪਾਂ ਕੈ ਸੰਗੋ, ਧੋਪੇ ਨਾਵੇ ਕੇ ਰੰਗ। ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਨ ਲਿਖ ਨ ਜਾਉ। ਆਪੇ ਬੀਜ ਆਪੇ ਖਾਉ, ਨਾਨਕ ਹੁਕਮੀ ਆਵੋ ਜਾਉ। ਤੀਰਥ ਤਪ ਤਿਥ ਦਾਨ, ਜੇ ਕੋ ਪਾਵੈ ਤਿਨ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਪਾਉ, ਅੰਤਰਗਤ ਤੀਰਥ ਮਨ ਨਾਉ। ਸਭ ਗੁਣ ਤੇਰੇ ਮੈਂ ਕੋ ਬਿਨ ਬਿਨ ਕੀਤੇ ਭਾਤ ਨ ਹੋਏ। ਸੋ ਤਤ ਬਾਣੀ ਫਰਮਾਓ, ਸਾ ਸੁਆ ਸਲਾਮਾ ਚਾਉ। ਕੌਣ ਸਵੇਲਾ ਬਦ ਕੌਣ, ਕੌਣ ਥਿਤ ਕੌਣ ਬਾਰ। ਕੌਣ ਸੁਰਤੀ ਮਾਉ ਕੌਣ ਜਿਤ ਆਕਾਰ। ਬਿਨ ਨ ਪਈਐ ਪਣਤੀ ਜੇ ਹੋਵੈ ਲੇਖ ਪ੍ਰਾਣ। ਬਾਦ ਨ ਪਾਇਓ ਕਾਦੀਆਂ ਜੇ ਲਿਖਾ ਲੇਖ ਰਾਣ। ਥਿਤ ਬਾਰ ਨ ਜੋਗੀ ਜਾਣੈ, ਰੁੱਤ ਮਾਨ ਨ ਕੋਈ। ਜਾਂ ਕਰਤਾ ਸਿਰਟੀ ਕੋ ਸਾਜੀ, ਆਪੈ ਜਾਣੈ ਸੋਈ। ਕਿਵ ਕਰ ਆਖਾਂ ਕਿਵ ਸਰਾਈ, ਕੋ ਵਰਨੇ ਕਿਵ ਜਾਣਾ। ਨਾਨਕ ਆਖਣਾ ਸਭ ਕੋ ਆਖੈ ਇਕ ਤੂੰ ਸਿਆਣਾ। ਵੱਡਾ ਸਾ ਵੱਡੀ ਨਾ ਕੀਤਾ ਜਾ ਕੋ ਹੋਵੈ। ਨਾਨਕ ਜੇ ਕੋ ਆਪੋ ਜਾਣੈ ਲੱਗਿਆ ਨ ਸੋਵੈ। ਪਤਾਲਾ ਪਤਾਲ ਲਖ ਕਾਸਾਂ ਗਾਸ, ਕੋਟ ਗੁਪਾ ਥਕੇ ਵੇਦ ਕਹਿ ਬਾਤ। ਸਹਸ ਅਠਾਰਾਂ ਕਹਿਣ ਕਿਤੇ ਵਾਸ ਲੋਕ ਧਾਤ, ਲੇਖਾ ਉਤਾ ਲਿਖੀਐ ਲੇਖਾ ਹੋਇ ਬਨਾਸ। ਨਾਨਕ ਵੱਡਾ ਆਖੀਐ ਆਪੇ ਜਾਣੇ ਆਪ। ਸਲਾਈ ਸਲਾਇਤੀ ਸੁਰਤ ਨ ਪਾਈਐ, ਨਦੀਆਂ ਤੇ ਬਾਪ ਹੋਏ ਸਮੁ ਜਾਣੀਐ ਸਮੁ ਸਭ ਸੁਲਤਾਨ। ਗੇਰਾ ਛੇਤੀ ਮਾਲ ਧਨ ਕਿੜੀ ਤੁਲ ਨ ਹੋਵਣੀ, ਜੇ ਤਿਸ ਮਨ ਨ ਬਿਸਰੈ। ਅੰਤਰ ਸਿਫਤੀ ਕਹਿਣ ਨਾ ਅੰਤ, ਅੰਤ ਨ ਕਰਨਾ ਦੇਣ ਨਾ, ਅੰਤ ਨ ਵੇਖਣ ਸੁਣਨ ਨਾ, ਜਾਪੈ ਕਿਆ ਮਨੰਤ।
ਅੰਤ ਨ ਜਾਪੈ ਕੀਤਾ ਕਾਰ, ਅੰਤ ਜਾਪੈ ਪਾਰਾ ਵਾਰ, ਅੰਤ ਕਰਨ ਕੀਤੇ ਬਿਲਾਇ, ਤਾ ਕਾ ਅੰਤ ਨ ਪਾ ਜਾਏ। ਇਹੋ ਅੰਤ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਏ, ਵੱਡਾ ਸਭ ਉੱਚਾ ਤਾ ਉੱਚੇ ਬਲੂਚਾ ਨਾਉ। ਏਵੜ ਉੱਚਾ ਵਾ ਕੋਇ ਤਿਸ ਉੱਚੇ ਕੋ ਜਾਣੈ ਸੋਇ, ਜੇਵਡ ਆਪ ਜਾਣੈ ਆਪ ਆਪ, ਨਾਨਕ ਨਿਜ ਕਰਮੀ ਦਾਤ। ਬਹੁਤਾ ਕਰਮ ਵੇਖਿਆ ਨਾ ਜਾਏ, ਵੱਡਾ ਤਤ ਨ ਤਮਾਏ। ਕੇਤੇ ਮੰਗੈ ਜੋਧ ਅਪਾਰ, ਕੇਤੇ ਗਣਤ ਨਹੀਂ ਵਿਚਾਰ, ਕੇਤੇ ਖਾ ਤੁਟੈ ਬੇਕਾਰ, ਕੇਤੇ ਲੈ ਲੈ ਮੁਕਰ ਪਾਏ। ਕੇਤੇ ਮੂਰਖ ਖਾਈ ਖਾਏ, ਕਿਤੈ ਦੂਬਕ ਸਦਵਾਰ, ਜਿਪੈ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੈ ਹੋਏ। ਹੋਰ ਆਖ ਨ ਸਕੈ ਕੋਇ, ਜੇ ਖਾਇ ਆਖਣ ਪਾਉ ਜਾਂ ਜੇਤਿ ਖਾਈ, ਆਪੇ ਜਾਣੇ ਆਪੇ ਦੇ ਆਖੈ ਸੇ ਪੇ ਕਈ ਕੇ। ਜਿਸ ਤਰ੍ਹਾਂ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਮੁੱਲ ਗੁਣ ਮੁੱਲ ਵਪਾਰ, ਮੁੱਲ ਪੌਰੀ ਮੁੱਲ ਭੰਡਾਰ, ਮੁੱਲ ਆਵੈ ਮੁੱਲ ਜਾਏ, ਮੁੱਲ ਭਾਇ ਮੁੱਲ ਸਮਾਏ। ਮੁੱਲ ਧਰਮ ਮੁੱਲ ਦੀਵਾਨ, ਮੁੱਲ ਤੋਲਾ ਮੁੱਲ ਪ੍ਰਵਾਨ, ਮੁੱਲ ਵਸੀਤ ਮੁੱਲ ਨਿਸ਼ਾਨ, ਮੁੱਲ ਕਰ ਮੁੱਲ ਪ੍ਰਮਾਣ। ਮੁੱਲੋ ਮੁੱਲ ਆਖਿਆ ਨਾ ਜਾਏ, ਆਖ ਆਖ ਲਿਖ ਲਿਵ ਲਾਏ, ਆਖੈ ਵੇਦ ਪਾਠ ਪੁਰਾਣ, ਆਖੈ ਪੜ੍ਹ ਕਰ ਬਖਾਣ। ਆਖੈ ਬ੍ਰਹਮੇ ਆਖੇ ਇੰਦ, ਆਖੈ ਗੋਪੀ ਤੈ ਗੋਵਿੰਦ। ਆਖੇ ਈਸਰ ਆਖੈ ਸਲਾ, ਕੇਤੇ ਕੀਤੇ ਬੁੱਧ, ਆਖੈ ਦਾਨਵ ਆਖੈ ਦੇਵ, ਆਖੈ ਸੁਨਾ ਮੁਝੈ ਸੇਵ। ਕੇਤੇ ਆਖੇ ਆਖਣ ਪਾਰੇ, ਕੇਤੇ ਕਹਿ ਕਹਿ ਉਠ ਉਠ ਜਾਏ, ਤੇ ਕੀਤੇ ਹੋਰ ਕਰੇ ਆਖ ਨ ਸਕੈ ਕਈ ਕੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਇ। ਜੇ ਕੋ ਆਖੈ ਬੋਲ ਵਿਗਾੜ, ਤਾਂ ਦੇਖੀਐ ਸਰਕ ਬਾਰਾ ਗਵਾਰ। ਸੋਦਰ ਕਿਹਾ ਸੋ ਕਰਤੀਆ ਜਿਤਨੇ ਸਾ ਸਮਾਲੇ, ਬਾਜੇ ਨਾਦ ਅਨੇਕ ਅਸੰਖਾ ਕੇਤੇ ਗਾਵਣ ਹਾਰੇ। ਕੇਤੇ ਰਾਗ ਪਰੇ ਸਰਗੁਣ, ਕੇਤੇ ਗਾਵਣ ਹਾਰੇ। ਗਾਵਾ ਤੁਨੋ ਪਉਣ ਪਾਣੀ ਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵਾ ਚਿਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਗਾਵੇ ਸਭਾ ਦੇ ਸਹੁ ਸਦਾ ਸਵਾਰੇ। ਗਾਵੇ ਇੰਦਰ ਦਾਸਨਾ ਬੈਠੇ ਦੇਵਤੇ ਅੰਦਰ ਨਾਲੇ। ਗਾਵੇ ਸਿਰ ਸਮਾਧੀ ਅੰਦਰ ਗਾਵਣ ਸਾਰ ਵਿਚਾਰੇ। ਗਾਵਣ ਜਤੀ ਸਤੀ ਸੰਤੋਖੀ, ਗਾਵੇ ਵੀਰ ਕਰਾਰੇ। ਗਾਵਨ ਪੰਡਤ ਪੜਤ ਕੀਸਰਾ, ਜੁਗ ਜੁਗ ਵੇਦਾਂ ਨਾਲੇ। ਗਾਵੇ ਮੋਹਣੀਆਂ ਮਨ ਮੋਹਣਾ, ਸੁਰਗਾ ਮਛ ਪਹਿਲੇ। ਗਾਵ ਰਤਨਾ ਪਾਏ ਤ੍ਰਿ ਸਾ ਤੀਰਥ ਨਾਲੇ। ਗਾਵਾ ਜੋਧ ਮਹਾਬਲ ਸੂਰਾ, ਗਾਵੇ ਖਾਣੇ ਚਾਰੇ। ਗਾਵਾ ਕੰਡ ਮੰਡਲ ਭੰਡਾ, ਕਰ ਕਰ ਰਖੇ ਧਾਰੇ।
ਸਤਿਨਾਮ ਸ੍ਰੀ ਵਾਹਿਗੁਰੂ।
ਸੇ ਇੰਦਰੋਂ ਗਾਵੈ ਜੋਦਰ ਭਾਵਨਾ, ਰਤੇ ਤੇਰੇ ਭਾਤ ਰਸਾਲੇ। ਹੋਰ ਕਿਤੇ ਗਾਵਣ ਸੇ ਮਨ ਚਿਤ ਨਾਵਣ, ਨਾਨਕ ਕਿਆ ਵਿਚਾਰੇ।
ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ, ਗੈਬੀ ਹੋਸੀ ਜਾਂ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਵੇਖ ਕੀਤਾ ਆਪਣਾ ਜਿਨ ਤਿਸ ਦੀ ਵਡਿਆਈ, ਜੋ ਤੇ ਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ। ਸੋ ਪਾਤਿ ਸਾਹੋ ਸਾਹ ਵਸਾ ਨਾਨਕ ਰਹਿ ਰਜਾਈ। ਮੁੰਦਾ ਸੰਤੋਖ ਸਰਬਾ ਝੋਲੀ ਧਿਆਨ ਕਰ ਵਿਭੂਤ, ਖਿੰਤਾ ਕਾਰ ਕੁਵਾਰੀ ਕਾਇਆ ਜੋਤ ਡੰਡਾ ਪ੍ਰਤੀਤ। ਆਈ ਪਾਤੀ ਸਰ ਜਮਾਤੀ ਮਨ ਜੀਤਾ ਜਗ ਜੀਤਾ, ਦੇਵ ਤਿਸਾ ਦੇ ਸਾਧਨ ਲੀਲਾ ਨਾਦ ਅਨਾਥ ਜੁ ਜੋ ਏਕੋ ਵੇਸ। ਭਉਤੀਆਂ ਦਿਆ ਭੰਡਾਰਨ ਘੜੜ ਬਾਜੈ ਨਾਦ। ਆਪ ਨਾਮ ਰਾਤੀ ਸਭ ਜਾ ਕੀ ਰਿਸ ਲਿਵਰਾ ਸਾਧ। ਸੰਜੋਗ ਵਿਜੋਗ ਦੋਇ ਕਾਰ ਚਲਾਵੈ ਲੇਖੇ ਆਵੇ ਭਾਗ, ਦੇਵ ਤਿਸਾ ਦੇ ਸਾਧਨ ਲੀਲਾ ਨਾਦ ਅਨਾਥ ਜੋ ਜੋ ਏਕੋ ਵੇਸ। ਏਕਾ ਮਾਈ ਜੁਗਤ ਬਿਆਨ ਤਿਨ ਚੇਲੇ ਪ੍ਰਵਾਨ, ਇਕ ਸੰਸਾਰਿਕ ਭੰਡਾਰੇ ਕਰਾ ਦੀਵਾਨ। ਜਿਵ ਤੇ ਭਾਵੈ ਤਿਵੈ ਚਲਾਵੈ ਜਿਵ ਹੋਵੈ ਫਰਮਾਨ, ਉਹ ਵੇਖਣ ਨਜ਼ਰ ਨਾ ਆਵੇ ਬੋਲਤਾ ਹੋਇ ਵਡਾਣ। ਅਦੇਤ ਸਾ ਦੇ ਸਾਧਨ ਲੀਲਾ ਨਾਦ ਅਨਾਥ ਜੋ ਜੋ ਏਕੋ ਵੇਸ। ਆਸਨ ਦੋ ਦੋਇ ਭੰਡਾਰ ਜੁਗਤ ਵਾਰ ਸਿਰ ਕਾ ਬਾਰ, ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਾਰ। ਅਦੇਤ ਸਾ ਦੇ ਸਾਧਨ ਲੀਲਾ ਨਾਦ ਅਨਾਥ ਜੋ ਜੋ ਏਕੋ ਵੇਸ। ਇਕ ਦੂਜੀ ਪੋ ਲੱਖ ਲੱਖ ਹੋਵੈ ਲਖ ਵੀਸ, ਲੱਖ ਲਾਗੇ ਡਾਕੀਐ ਇਕ ਨਾ ਜੋ ਦੀਸ। ਏਤ ਰਤ ਪਵੜੀਆ ਚੜੀਆ ਹੋਇ ਕੀਸ, ਸੁਨ ਗਗਨ ਆਕਾਸ ਕੀ ਕੀਟਾ ਏ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜਾ ਕੀਸ। ਆਖਣ ਜੋਰ ਜਪੈ ਨਾ ਜੋਰ, ਜੋ ਨਾ ਮੰਗਣ ਦੇ ਨਾ ਜੋਰ, ਜੋ ਨਾ ਜੇ ਮਰਨਾ ਜੋਰ, ਜੋ ਨਾ ਰਾਜ ਮਲ ਮਸੋਰ। ਜੋ ਨ ਸੋਧੀ ਗਿਆਨ ਵਿਚਾਰ, ਜੋ ਨ ਜੁਗਤੀ ਛੁਟੈ ਸੰਸਾਰ। ਜੇ ਸਤਿਗੁਰ ਵੇਖੈ ਸੋਇ, ਨਾਨਕ ਉਤਮ ਨੀਚ ਨ ਕੋਇ। ਰਾਤੀ ਰੁੱਤੀ ਰੁੱਤੀ ਬਾਰ, ਪਾਣ ਪਾਣ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਕੀ ਧਰਮਸਾਲ, ਤਿਸ ਵਿੱਚ ਜੀਅ ਜੁਗ ਕੇ ਰੰਗ। ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਈ ਵਿਚਾਰ, ਸੱਚਾ ਸੱਚਾ ਦਰਬਾਰ। ਤਿੱਥੈ ਸੁਣ ਪੰਜ ਪਰਵਾਣ, ਨਦਰੀ ਕਰ ਪਵੇ ਨਿਸ਼ਾਨ, ਕੱਚ ਪਕਾਇ ਉਤਾ ਪਾਏ, ਨਾਨਕ ਕਿਆ ਜਾਪੈ ਜਾਏ। ਧਰਮ ਕਾ ਧਰਮ, ਗਿਆਨ ਬਿਨ ਕਾ ਕੋ ਕਰਮ, ਕੇਤੇ ਪਵਨ ਪਾਣੀ ਬਸੰਤਰ, ਕੇਤੇ ਕਾਲ ਮੇਸ਼। ਕੇਤੇ ਬ੍ਰਹਮਾ ਘਾਟ ਘੜੀਆ ਰੂਪ ਰੰਗ ਵੇਸ, ਕੇਤੇ ਕਰ ਭੂਮੀ ਇੰਦਰ ਕੇਤੇ ਕੇਤੇ ਧੂ ਦੇਸ। ਕੇਤੇ ਇੰਦ ਚੰਦ ਸੁਰ ਕੇਤੇ, ਕੇਤੇ ਮੰਡਲ ਦੇਸ, ਕੇਤੇ ਸਮੁੰਦਰ, ਕੇਤੇ ਗਿਣਤੇ ਵੇਸ। ਕੇਤੇ ਦੇਵਤਾ ਮੁ ਕੇਤੇ ਕੇਤੇ ਰਸ ਸਮੁੰਦ, ਕੇਤੇ ਖਾਣੀ ਕੇਤੇ ਬਾਣੀ, ਕੇਤੇ ਪਾਨ ਰਹਿੰਦਾ, ਕੇਤੇ ਸੁਰਤੀ ਸੇਵਕ, ਕੇਤੇ ਨਾਨਕ ਅੰਤ ਅਨੰਤ। ਗਿਆਨ ਖੰਡ ਵਿਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਟ ਆਨੰਦ। ਸਰਵਣ ਕੀ ਬਾਣੀ ਰੂਪ, ਤਿੱਥੈ ਘਾਟ ਘੜੀਏ ਬਹੁਤ ਅਨੂਪ। ਤਾ ਕੀਆਂ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਤਿੱਥੈ ਘੜੀਏ ਸੁਰਤ ਮਤ ਮਨ ਬੁੱਧ, ਤਿੱਥੈ ਘੜੀਏ ਸੁਰਤ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਾ ਹੋਰ ਨ ਕੋਈ ਹੋਰ, ਤਿੱਥੈ ਚੋਰ ਮਹਾਪੁਰਖ ਸੂਰਤ ਰਾਮ ਰਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਇ, ਤਾ ਕੋ ਰੂਪ ਨ ਕਥਨ ਜਾਇ। ਨਾਨਕ ਠਾਕੁਰ ਜਾ ਜਿਨ ਕਾ ਰਾਮ ਵਸੈ ਮਨ ਮਾਹਿ। ਤਿੱਥੈ ਭਰ ਵਸੈ ਕਾ ਲੋਅ, ਕਰਨ ਚਰਨਾ ਸੋਇ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਵਡ ਭਾਂਡ, ਜੇ ਕਰਦਾ ਉਤਨਾ, ਤਿੱਥੈ ਲੋ ਲੋ ਕਾਰ, ਜਿਵ ਜਿਵ ਹੁਕਮ ਤਿਵ ਤਿਵ ਕਾਰ। ਵੇਖੈ ਵਿਸੈ ਕਰ ਵਿਚਾਰ, ਨਾਨਕ ਕਥਨ ਕਰੜਾ ਸਾਰ। ਜਤ ਪਾਰਾ ਤੀਸ ਨਿਆਰ, ਅਨਮਤ ਵੇਦ ਤਿਆਰ। ਭਉ ਕਲਾ ਤਪ ਤਾਉ, ਭਾਂਡਾ ਪਉ ਤੇ ਢਾਲ, ਘੜੀਏ ਸਭ ਚਿਟੇ ਸਾਲ, ਜਿਨ ਕੋ ਨਦਰ ਕਰਤ ਨਿਕਾਰ। ਨਾਨਕ ਨਦਰੀ ਨਦਰ ਨਿਹਾਲ ਸਰੂਪ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਦਾ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾਪ। ਸ਼੍ਰੀ ਮੁਖਵਰ ਪਾਤਸ਼ਾਹ ਛਪੈ ਸ਼ੰਤਾ ਪ੍ਰਸਾਦ। ਜਕਰ ਦਿਆਂ ਗੁਰਾਂ ਦੀ ਬਾਤ ਬਾਪ ਨਾ ਜਾਏ। ਰੂਪ ਰੰਗ ਰੇਖ ਏਕ ਵਾਸਾ ਕਾ ਜਨਮ।